ਲਓ ਜੀ, ਇਹ ਰਹੇ ਸਾਡੇ ਦੋ ਗੈਸਟ। ਕੱਲ ਤੁਹਾਨੂੰ ਇੱਕ
ਪਹਿਲਾਂ ਇੱਕ ਦਿਖਾਇਆ ਸੀ, ਕਿਹੜਾ
ਕੱਲ ਇੱਕ ਦਿਖਾਇਆ ਸੀ, ਕੱਲ ਬੀਬੀ ਦਿਖਾਈ ਸੀ ਨਾ, ਉਹ ਦੂਜੇ ਜਿਹੜੇ ਸਵੇਰੇ ਬਣਾਏ ਉਹ ਆ ਤੈਨੂੰ ਲੇਟ ਕਰਤਾ।
ਮੈਨੂੰ ਦਿਖਾਇਆ ਨਹੀਂ ਹਜੇ ਤੱਕ, ਇੰਨਾ ਲੇਟ ਕਰਤਾ ਮੈਨੂੰ। ਲਓ ਜੀ ਦੇਖ ਲਓ ਭੈਣ ਮੇਰੀ ਕਹੇ ਜੀ ਹੈ।
ਹਾਂ,
ਕੱਲ ਤਾਂ ਬੀਬੀ ਨੂੰ ਦਿਖਾਤਾ ਤੇ ਮੈਨੂੰ ਮਿਲਾਇਆ ਵੀ ਨਹੀਂ ਤੁਹਾਡੇ ਨਾਲ।
ਹੋਰ
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਹੂੰ
ਤੇ ਹੋਰ ਤੁਹਾਡਾ ਕੀ ਹਾਲ ਚਾਲ ਹੈ?
ਸਾਰੇ ਵਧੀਆ ਮੌਜਾਂ ਕਰਦੇ
ਮੌਜਾਂ ਕਰਦੇ ਹੋ? ਚਲੋ ਮੌਜਾਂ ਹੀ ਰੱਖੇ ਰੱਬ ਤੁਹਾਨੂੰ ਸਾਰਿਆਂ ਨੂੰ। ਤੇ ਆਪਾਂ ਐਂ ਦਿਖਾਉਣੇ ਆ
ਵੀ ਕੀ ਲੈ ਕੇ ਆਏ ਆ ਤੁਸੀਂ।
ਵੀ ਆਪਾਂ ਲੈ ਕੇ ਕੀ ਆਏ ਆ।
ਆਏ ਹੋ ਤਾਂ ਕੀ ਲੈ ਕੇ ਆਏ ਹੋ, ਜਾਓਗੇ ਤਾਂ ਕੀ ਦੇ ਕੇ ਜਾਓਗੇ?
ਅਸੀਂ ਆਏ ਆ ਤਾਂ ਲੈ ਕੇ ਆਏ ਆ ਚਾਦਰ, ਤੇ ਜਾਵਾਂਗੇ ਤੇ ਲੈ ਕੇ ਜਾਵਾਂਗੇ ਅੰਬ, ਤੁਹਾਡੇ ਘਰ ਦੇ ਅੰਬ ਲੈ ਕੇ ਜਾਵਾਂਗੇ।
ਤੁਸੀਂ
ਲਓ ਵੀ ਆਪਾਂ ਲੈ ਕੇ ਆਏ ਹੈਗੇ ਆ ਬੈੱਡ ਸ਼ੀਟ, ਠੀਕ ਹੈ।
ਠੀਕ ਹੈ। ਲਓ ਜੀ, ਬੈੱਡ ਸ਼ੀਟ ਆ ਗਏ।
ਵੈਸੇ ਹੀ ਬਸ ਮੇਰਾ ਜੀਜਾ ਕੀਤਾ ਵੀ ਚੱਲ ਕਿੰਨੀ ਦੇਰ ਬਾਅਦ ਜਾਣਾ, ਮੈਨੂੰ ਲੱਗਦਾ ਕਾਫੀ ਦੇਰ ਹੋ ਗਈ ਹੈ ਨਾ ਆਇਆ, ਪਤਾ ਨੀ ਕਿੰਨੀ ਦੇਰ ਹੋ ਗਈ ਆਪਾਂ ਨੂੰ, ਕਦੋਂ ਆਈਆਂ ਸੀਗੀਆਂ, ਟਾਈਮ ਹੀ ਨਹੀਂ ਯਾਦ।
ਬਹੁਤ ਦੇਰ ਹੋ ਗਈ ਹੋ, ਬਾਹਲੀ ਦੇਰ ਬਾਅਦ ਆਏ ਆ
ਯਾਦ
ਤੁਸੀਂ।
ਕਦੋਂ ਆਇਆ ਸੀ
ਪਤਾ ਨਹੀਂ ਕਦੋਂ ਆਈਆਂ ਸੀ,
ਪਿਛਲੀਆਂ ਗਰਮੀਆਂ 'ਚ ਆਈਆਂ ਮੈਨੂੰ ਤਾਂ ਲੱਗਦਾ, ਜਦੋਂ ਉਧਰ ਬੈਠੀਆਂ ਸੀ ਆਪਾਂ
ਪ੍ਰਬੰਧ?
ਉਦੋਂ ਬਾਅਦ ਆਈਆਂ ਸੀ।
ਸ਼ਾਪਿੰਗ ਕਰੀ ਸੀ, ਉਧਰ ਬੈਠ ਕੇ ਸ਼ਾਪਿੰਗ ਵੀ ਨਹੀਂ ਹੁੰਦੀਆਂ ਸੀ।
ਹਾਂ,
ਸਾਲ ਸੀ,
ਸਾਲ ਸਾਲ ਹੋ ਗਿਆ।
ਹੋ ਗਿਆ ਹੋਣਾ।
ਹਾਂ, ਜਦੋਂ ਕਿਰਨ ਵੀ ਆਈ ਸੀ, ਇਕੱਠੇ ਆਈ ਸੀ,
ਸਰਦੀ ਸੀ, ਗਰਮੀ ਚ
ਉਹ ਤਾਂ ਨਹੀਂ ਨਹੀਂ ਉਦੋਂ ਬਾਅਦ ਤਾਂ ਅਸੀਂ ਆਈਆਂ ਸੀਗੀਆਂ, ਉਹ ਤਾਂ ਬੜੀ ਦੇਰ ਹੋ ਗਈ।
ਉਦੋਂ ਬਾਅਦ ਨਹੀਂ ਆਈਆਂ? ਉਦੋਂ ਬਾਅਦ ਆਈਆਂ ਸੀ।
ਨਹੀਂ, ਸਰਦੀ ਚ ਆਈਆਂ ਸੀ।
ਚੱਲ ਜੀ, ਜਦੋਂ ਵੀ ਆਈਆਂ ਸੀ ਕਾਫੀ ਦੇਰ ਹੋ ਗਈ, ਯਾਦ ਨਹੀਂ ਆ ਰਿਹਾ ਹੁਣ ਕਦੋਂ ਆਈਆਂ ਸੀਗੀਆਂ, ਕਿਉਂਕਿ ਫਰੀਦਕੋਟ ਤੋਂ ਪਟਿਆਲਾ ਕਾਫੀ ਦੂਰ ਪੈ ਜਾਂਦਾ, ਸੋ ਆਉਣਾ ਔਖਾ ਹੋ ਜਾਂਦਾ ਹੈ ਨਾ, ਤੇ ਕਾਫੀ ਦੇਰ ਬਾਅਦ ਆਈਆਂ।
ਚਲੋ, ਬਹੁਤ ਦੇਰ ਹੋ ਗਈ। ਹਾਂ, ਇਹਦਾ ਮਤਲਬ ਜ਼ਿਆਦਾ ਹੀ ਦੇਰ ਹੋ ਗਈ।
ਤੇ ਮੇਰਾ ਜੀ ਕੀਤਾ, ਮੈਂ ਬੈੱਡ ਸ਼ੀਟ ਲੈ ਕੇ ਆਈ ਸੀ, ਮੈਨੂੰ ਕਾਫੀ ਸੋਹਣੀ ਲੱਗਦੀ ਸੀ ਇਹ, ਹੈ ਨਾ। ਇਹ ਹੈਗੀ ਆਪਣੀ ਫਿਟਿੰਗ ਵਾਲੀ, ਕੁਛ ਤਾਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਪਤਾ ਹੀ ਹੈ।
ਹੂੰ ਹੂੰ
ਤੇ ਮੈਂ ਫਿਟਿੰਗ ਵਾਲੀਆਂ ਬੈੱਡ ਸ਼ੀਟਸ ਆ ਜਿਹੜੀਆਂ ਉਹ ਆਪਣੇ ਬੈੱਡਰੂਮ ਦੇ ਵਿੱਚ ਵਿਛਾਉਣੀ ਹੁੰਦੀ ਆ। ਤੇ ਮੈਂ ਲੈ ਕੇ ਆਈ ਸੀ ਨਵੀਂ ਕਾਟਨ ਦੀ ਸੀਗੀ, ਮੈਂ ਕਿਹਾ ਚੱਲ ਕਿਉਂ ਨਾ ਇਹੀ ਲੈ ਕੇ ਜਾਵਾਂ, ਵੀ ਚੱਲ ਵਿਛਾ ਲੈਣਗੇ।
ਹੂੰ
ਚਲੋ ਹੈ ਤਾਂ ਬਹੁਤ ਛੋਟਾ ਜਿਹਾ ਗਿਫਟ ਹੈ, ਕੁਛ ਖਾਸ ਨਹੀਂ ਹੈ, ਪਰ ਗਿਫਟ ਦਾ ਗਿਫਟ ਹੀ ਹੁੰਦਾ ਹੈ ਨਾ।
ਗਿਫਟ ਤਾਂ ਗਿਫਟ ਹੀ ਹੁੰਦਾ ਹੈ।
ਆਹ ਦੇਖੋ ਜੀ, ਬਹੁਤ ਸੋਹਣਾ ਹੈ, ਦੇਖੋ ਤੁਸੀਂ, ਪੜ੍ਹੀ ਲਿਖੀ ਜਮਾ ਫੁੱਲ ਐਜੂਕੇਟਡ ਹੈ, ਵੈਲ ਐਜੂਕੇਟਡ ਹੈ, ਵੈਲ ਐਜੂਕੇਟਡ ਬੈੱਡ ਸ਼ੀਟ ਲੈ ਕੇ ਆਏ ਆਪਾਂ।
ਬਹੁਤ ਹੈ, ਬਹੁਤ ਪੜ੍ਹੀ ਲਿਖੀ ਚਾਦਰ ਹੈ।
ਤੇ ਸਾਈਡਸ ਤੇ ਇਹਦੇ ਇਸ ਤਰ੍ਹਾਂ ਇਲਾਸਟਿਕ ਲੱਗੀ ਹੋਈ ਆ। ਬਸ ਇੱਕ ਮੈਨੂੰ ਲੱਗਦਾ ਆਪਾਂ ਇਹਦੇ ਤੇ ਰਾਤ ਨੂੰ ਵਿਛਾ ਕੇ ਪੈ ਜਾਈਏ, ਵਿਛਾ ਕੇ ਦੇਖੀਏ ਤਾਂ ਸਹੀ ਵੀ ਕਹੇ ਜੀ ਹੈ।
ਹੂੰ ਅੱਜ ਵਿਛਾ ਦਾਂਗੇ।
ਆਸਰਾ ਨਹੀਂ।
ਤੇ ਇਹ ਹੈਗੇ ਇਹਦੇ ਨਾਲ ਦੋ ਪਿੱਲੋ ਕਵਰ।
ਬਸ ਇਹਨੂੰ ਇੱਕ ਵਾਰੀ ਵਿਛਾਉਣ ਵੇਲੇ ਮਾੜੀ ਮਿਹਨਤ ਲੱਗਦੀ ਹੈ, ਫਿਰ ਤਾਂ ਠੀਕ ਰਹਿੰਦੀ ਆ।
ਹਾਂ ਹਾਂ, ਵਿਛਾਉਣ ਵੇਲੇ ਥੋੜਾ ਜਿਹਾ ਹੁੰਦਾ ਬਸ, ਉਸ ਤੋਂ ਬਾਅਦ ਤਾਂ ਫਿਰ ਹਫਤਾ,
ਹਾਂ, ਫਿਰ ਤਾਂ ਬੱਚਿਆਂ ਵਾਲਿਆਂ ਨੂੰ ਬਾਹਲੀ ਮੌਜ ਹੈ ਇਹਦੀ, ਹੋਰ ਵੀ ਜ਼ਿਆਦਾ
ਹਾਂ ਜਿੰਨਾ ਚਿਰ ਤੁਸੀਂ ਇਹਨੂੰ ਮਤਲਬ ਚੱਕਣਾ ਨਹੀਂ ਹੈਗਾ ਉਨੀ ਦੇਰ ਇਹ 'ਚ ਬਾਹਲੇ ਨਿਕਲਦੇ, ਹਾਂ ਬਾਹਲੇ ਨਜ਼ਾਰੇ ਆ ਇਹਦੇ ਤਾਂ।
ਸਿੱਧੀ ਹੋ ਰਹਿਣਾ। ਹਾਂ, ਬੱਚਿਆਂ ਵਾਲਿਆਂ ਨੂੰ ਬਾਹਲੀ ਮੌਜ ਹੈ ਇਹਨਾਂ ਦੀ।
ਤੇ ਮੈਨੂੰ ਇਹਦੀ ਆਦਤ ਜ਼ਿਆਦਾ ਹੀ ਪਈ ਹੋਈ ਹੈ। ਤੇ ਉਹਦੇ ਗੁਰਪ੍ਰੀਤ ਵੀ ਆਇਆ ਤੇ ਮੈਂ ਲੈ ਕੇ ਆਈ ਹੋਈ ਸੀ ਬੈੱਡ ਸ਼ੀਟ ਇੱਕ, ਤੇ ਮੈਂ ਕਿਹਾ ਗੁਰਪ੍ਰੀਤ ਆਹ ਮੈਂ ਬੈੱਡ ਸ਼ੀਟ ਲੈ ਕੇ ਆਇਆ, ਇਹ ਕੀ ਹੈ?
ਆਹੋ,
ਮੈਂ ਕਿਹਾ ਬੈੱਡ ਸ਼ੀਟ ਹੈ। ਤੇ ਕਹਿੰਦਾ ਕਿ ਇਹ ਕਿਵੇਂ ਆ? ਮੈਂ ਕਿਹਾ ਇਹਦੇ ਨਾਲ ਇਲਾਸਟਿਕ ਲੱਗੀ ਹੈ ਤੇ ਵੀ ਬੈੱਡ ਤੋਂ ਹਿਲਦੀ ਨਹੀਂ। ਮੈਂ ਕਿਹਾ ਵੀ ਅਸੀਂ ਇਹੀ ਵਿਛਾਉਂਦੇ ਆ, ਦੇਖ ਲੈ ਸਾਡੀ ਬੈੱਡ ਸ਼ੀਟ ਵਿਛੀ ਨਾ।
ਨਹੀਂ ਤੂੰ ਆ ਕੇ ਲੈ ਕੇ ਜਾਣੀ ਹੈ।
ਕਹਿੰਦਾ ਕਿ ਇਹਦੀ ਤਾਂ ਮੈਨੂੰ ਬੜੀ ਲੋੜ ਹੈ।
ਹਾਂ,
ਕਹਿੰਦਾ ਮੈਂ ਰਾਤ ਹੀ ਇੰਮੀ ਨੂੰ ਕਿਹਾ ਵੀ ਅਸਾਂ ਨਾ ਜਦੋਂ ਆਣਾ ਮੈਂ ਤੇ ਇੰਮੀ ਬੈੱਡ ਤੇ ਪੈਂਦੇ ਆ ਤੇ ਅਸੀਂ ਉਹ ਘੋਲ ਘਲਾਈ ਕਰਦੇ ਨੇ ਦੋਨੇ ਪਿਓ ਪੁੱਤ, ਤੇ ਕਹਿੰਦਾ ਸਾਡੀ ਚਾਦਰ ਸਵੇਰ ਨੂੰ ਬੈੱਡ ਤੋਂ ਨੀਚੇ ਹੁੰਦੀ, ਕੱਲ ਗੱਦੇ ਹੀ ਰਹਿ ਜਾਂਦੇ ਆ।
ਇਕੱਠੇ ਹੋ ਜਾਂਦੀ ਹੈ। ਹਾਂ,
ਕਹਿੰਦਾ ਇੰਮੀ ਕਹਿੰਦਾ ਐਂ ਕਰੀਏ ਪਾਪਾ ਵੀ ਆਪਾਂ ਨਾ ਚਾਦਰ ਵਿਛਾ ਕੇ ਤੇ ਉੱਪਰ ਰੱਸੀਆਂ ਨਾਲ ਬੰਨ੍ਹ ਲਿਆ ਕਰੀਏ।
ਸਿਉਂ ਏ।
ਵੀ ਫੇਰ ਠੀਕ ਰਹੂਗੀ। ਤੇ ਕਹਿੰਦਾ ਇਹਦੀ ਮੈਨੂੰ ਬਾਹਲੀ ਲੋੜ ਹੈ। ਮੈਂ ਕਿਹਾ ਚੱਲ ਤੂੰ ਲੈ ਜਾ। ਉਹ ਚਾਦਰ ਫਿਰ ਮੈਂ ਉਹਨੂੰ ਦੇਤੀ।
ਹੂੰ।
ਕੱਲ ਵੀ ਮੈਂ ਦੋ ਲੈ ਕੇ ਆਈ ਸੀਗੀ, ਤੇ ਫਿਰ ਮੈਂ ਕਿਹਾ ਚੱਲ ਆਹ ਲੈ ਜਾਂਦੇ ਆਪਾਂ, ਵੀ ਲੈ ਜਾਂਗੇ।
ਇੱਕ ਮੈਨੂੰ ਦਿੱਤੀ। thank you ਜੀ, ਬਹੁਤ ਵਧੀਆ ਗਿਫਟ ਹੈ।
ਵਧੀਆ ਨਾ?
Thank you so much.
ਚਲੋ ਗਿਫਟ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਅਗਲੇ ਦੀ ਵਰਤੋਂ ਜਾਵੇ।
ਹਾਂ, ਤੇ ਹੁਣ ਫਿਰ ਗਿਫਟ ਲਿਆਏ ਤੇ ਰੋਟੀ ਖਵਾ ਦਈਏ ਫਿਰ ਤੁਹਾਨੂੰ।
ਲੈ ਹੁਣ ਇਹ ਉਸ ਚੱਕਰ 'ਚ ਨਹੀਂ ਜੀ, ਇੱਕ ਹੋਰ ਗਿਫਟ ਵੀ ਲੈ ਕੇ ਆਏ ਆ।
ਇੱਕ ਇੱਕ ਹੋਰ ਇੱਕ ਹੋਰ ਗਿਫਟ ਵੀ ਲੈ ਕੇ ਆਂਦਾ ਹੈ।
ਇਹ ਲੈ ਕੇ ਆਏ ਆ ਆਪਾਂ, ਇਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਸੀਗਾ ਵੀ ਆਪਾਂ ਰੁਕੇ ਸੀਗੇ ਰਸਤੇ 'ਚ ਲਿਆ ਸੀ। ਇਹ ਮਿਕਸ ਅਚਾਰ, ਇਹ ਤਾਂ ਆਪਾਂ ਅਦਲੇ ਦਾ ਬਦਲਾ ਕੀਤਾ ਹੈ।
ਆਹੋ,
ਵੈਸੇ ਗਿਫਟ ਨਹੀਂ ਹੈ ਇਹ, ਅਦਲੇ ਦਾ ਬਦਲਾ ਸੀ, ਕਿਉਂਕਿ ਇਹ ਇਹਨੇ ਲਿਆ ਸੀ ਉੱਥੇ ਅਚਾਰ ਮਿਕਸ
ਹਾਂ,
ਉਹ ਭੁੱਲਿਆ ਏ,
ਜਦੋਂ ਗਈ ਸੀ ਛੁੱਟੀਆਂ ਤੇ, ਇਹ ਭੁੱਲਿਆ ਹੀ ਸੀਗੀ ਤੇ ਉਹ ਸਾਡੇ ਕੋਲੇ ਰਹਿ ਗਿਆ ਸੀ, ਤੇ ਗੁੜ ਸੀ ਜਿਹੜਾ ਉਹ ਬਠਿੰਡੇ ਰਹਿ ਗਿਆ ਸੀ, ਹਨਾ, ਗੁੜ ਬਠਿੰਡੇ ਰਹਿ ਗਿਆ ਸੀ।
ਉਹ ਫਿਰਦੇ ਰਹਿ ਗਿਆ।
ਤੇ ਫਿਰ ਮੈਂ ਕਿਹਾ ਚੱਲ ਵੀ ਉਹਨਾਂ ਨੂੰ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਗੁੜ ਦੀ ਤੇ ਅਚਾਰ ਦੀ, ਤੇ ਆਪਾਂ ਜਾਂਦੇ ਜਾਂਦੇ।
ਅਚਾਰ ਪਾਸ ਹੋ ਗਿਆ ਪੂਰਾ, ਪਾਪਾ ਨੇ ਖਾ ਲਿਆ, ਕਹਿੰਦੇ ਬਹੁਤ ਸਵਾਦ ਅਚਾਰ ਹੈ, ਇਹ ਕਿੱਥੋਂ ਆਇਆ?
ਹਾਂ ਅੱਛਾ, ਤੇ ਹਾਂ
ਹੂੰ। ਨਹੀਂ ਤਾਂ ਉਹ ਹਮੇਸ਼ਾ ਅੰਬ ਦਾ ਅਚਾਰ ਖਾਂਦੇ ਆ। ਅੱਜ ਕਹਿੰਦੇ ਨਹੀਂ, ਮੈਨੂੰ ਆਹ ਦੇ ਜਿਹੜਾ ਨਵਾਂ ਡੱਬੇ ਚੋਂ ਆਇਆ ਅਚਾਰ।
ਹਾਂ ਨਹੀਂ
ਉਹਨਾਂ ਨੇ ਸਵੇਰੇ ਖਾਧਾ ਹੋਣਾ। ਪਾਪਾ ਕਹਿੰਦੇ ਉਹਨਾਂ ਨੇ ਪਾਸ
ਅੱਛਾ,
ਨਹੀਂ ਹੈ ਹੀ ਬਹੁਤ ਟੇਸਟੀ ਹੈ, ਬਹੁਤ ਜ਼ਿਆਦਾ ਸਵਾਦ ਹੈ।
ਕਰਤਾ ਅਚਾਰ, ਬਹੁਤ ਸਵਾਦ ਅਚਾਰ। ਹੂੰ।
ਤੁਸੀਂ ਵੀ ਜੇ ਕਦੇ ਲੰਘੋ ਉਧਰ ਬਰਗਾੜੀ ਅਹ, ਵਿੱਚੋਂ ਦੀ ਤਾਂ ਮੇਨ ਰੋਡ ਤੇ ਹੀ, ਹਾਂ ਮੇਨ ਰੋਡ ਤੇ ਹੀ ਅਹ, ਤੁਹਾਨੂੰ ਇਹ ਦੁਕਾਨ ਮਿਲੂਗੀ।
ਫਰੀਦਕੋਟ ਵਾਲੀ ਸਾਈਡ। ਹੂੰ। ਹੂੰ।
ਉੱਥੇ ਮੈਂ ਤੁਹਾਨੂੰ ਦਿਖਾਇਆ ਵੀ ਹੈਗਾ ਵੀਡੀਓ ਦੇ ਵਿੱਚ, ਤੇ ਤੁਸੀਂ ਉੱਥੇ ਜਾ ਕੇ ਇਹ ਜ਼ਰੂਰ ਲੈ ਸਕਦੇ ਹੋ। ਅਚਾਰ ਬਹੁਤ ਜ਼ਿਆਦਾ, ਹਰ ਤਰ੍ਹਾਂ ਦਾ ਅਚਾਰ ਸੀ ਉਹਨਾਂ ਦੇ। ਬਸ ਕੱਲ ਉਹਨਾਂ ਦੇ ਨਿੰਬੂ ਦਾ ਅਚਾਰ ਨਹੀਂ ਸੀ, ਨਹੀਂ ਮੈਂ ਲੈ ਕੇ ਆਉਣਾ ਸੀ, ਕਿਉਂਕਿ ਤੂੰ ਨਿੰਬੂ ਦਾ ਵੀ ਲਿਆ ਸੀ।
ਹੂੰ। ਨਾ, ਨਿੰਬੂ ਦਾ ਮੇਰਾ ਫੇਵਰੇਟ ਅਚਾਰ ਹੈ।
ਹੋਰ ਉਹਨਾਂ ਮਸ਼ਹੂਰ ਹੈ।
ਹੈਂ,
ਹੋਰ
ਨਿੰਬੂ ਮੇਰਾ ਫੇਵਰੇਟ ਹੈ।
ਹੋਰ ਸ਼ੱਕਰ ਸਾਰਾ ਕੁਛ, ਸਾਰਾ ਕੁਛ ਆ ਉਹਨਾਂ ਦੇ।
ਫੇਮਸ ਹੈ ਉਹਨਾਂ ਦਾ।
ਹਾਂ, ਮਸਾਲੇ ਮਸੂਲੇ, ਚਾਹ ਵਾਲੇ ਵੀ,
ਹਾਂ,
ਬਹੁਤ ਲੋਕ ਖੜੇ ਰਹਿੰਦੇ ਆ ਗੱਡੀਆਂ ਵਾਲੇ
ਸਬਜ਼ੀਆਂ ਵਾਲੇ।
ਤੇ ਫਿਰ ਨੈਚੁਰਲੀ ਫਿਰ ਜਦੋਂ ਚੀਜ਼ ਅੱਛੀ ਹੈ ਤਾਂ ਉਹਨਾਂ ਤੇ ਫਿਰ
ਹਾਂ, ਕਾਫੀ ਰਸ਼ ਰਹਿੰਦਾ ਉੱਥੇ, ਕਾਫੀ ਰਸ਼ ਰਹਿੰਦਾ। ਹਾਂ, ਚੀਜ਼ ਉਹਨਾਂ ਦੀ ਵਧੀਆ, ਕੁਆਲਿਟੀ ਵਧੀਆ ਉਹਨਾਂ ਦੀ ਚੀਜ਼ ਦੀ। ਤੇ ਲਓ ਜੀ, ਇਹ ਸੀ ਆਪਣੇ ਕੁਛ ਜੇ ਛੋਟੇ ਛੋਟੇ ਪਿਆਰ ਵਾਲੇ ਗਿਫਟ।
ਤੇ
ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਕਿ ਮੈਂ ਹਮੇਸ਼ਾ ਐਂ ਕਹਿ ਦਿੰਦੀ ਸੀ ਵੀ ਮੈਨੂੰ ਨਾ ਕੋਈ ਨਹੀਂ ਕੋਈ ਚੀਜ਼ ਦਿੰਦਾ, ਵੀ ਮੈਂ ਸਾਰਿਆਂ ਤੋਂ ਵੱਡੀ ਆ ਸਾਰੇ ਭੈਣ ਭਰਾਵਾਂ ਚੋਂ, ਤੇ ਮੈਨੂੰ ਤਾਂ ਕੋਈ ਦਿੰਦਾ ਹੀ ਨਹੀਂ ਹੈਗਾ, ਕੋਈ ਸੂਟ ਹੀ ਨਹੀਂ ਦਿੰਦਾ, ਵੀ ਪੇਕੇ ਹੀ ਇਕੱਲੇ ਦਿੰਦੇ ਆ।
ਤੇ ਤੇ
ਤੇ ਪੇਕਿਆਂ ਦਾ ਤਾਂ ਐਂ ਹੁੰਦਾ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ, ਉਹਨਾਂ ਨੂੰ ਤਾਂ ਦੇਣੇ ਦੇਣੇ ਆ।
ਨਹੀਂ ਤੇ ਤੈਨੂੰ ਦੇਖਦਾ ਹੀ ਸੀ।
ਤੇ ਮੈਂ ਗੱਲ ਨਹੀਂ ਨਾ ਪੂਰੀ ਹੋਣ ਦੇ ਰਹੀ। ਬੀਬੀ ਥੋੜੀ ਜਿਹੀ ਨਾ ਸਾਡੀ, ਉਹਦੇ ਚ ਪੇਸ਼ੈਂਸ ਦੀ ਕਮੀ ਆ, ਉਹ ਛੇਤੀ ਚੱਲ ਜਾਂਦੀ ਹੈ।
ਐਡਵਾਂਸ ਚੱਲ ਰਿਹਾ।
ਹਾਂ,
ਤੇ ਮੈਂ ਆਖ ਦਿੰਦੀ ਸੀ ਵੀ ਮੈਨੂੰ ਤਾਂ ਕੋਈ ਨਹੀਂ ਦੇਣ ਵਾਲਾ, ਵੀ ਮੈਂ ਤਾਂ ਸਾਰਿਆਂ ਤੋਂ ਵੱਡੀ ਆ ਹਨਾ, ਤੇ ਪੇਕੇ ਤਾਂ ਚਲੋ ਸਾਰਿਆਂ ਦੇ ਦਿੰਦੇ ਹੀ ਹੁੰਦੇ ਨੇ, ਤੇ ਹੋਰ ਮੈਨੂੰ ਕੋਈ ਨਹੀਂ ਕੁਛ ਦਿੰਦਾ। ਕਦੇ ਐ ਨਹੀਂ ਹੈਗਾ ਵੀ ਮੈਨੂੰ ਕਿਸੇ ਨੇ ਸੂਟ ਲਿਆਤਾ। ਜਦ ਆਪਾਂ ਨੂੰ ਕੋਈ ਸੂਟ ਲਿਆ ਕੇ ਦੇਵੇ, ਆਪਾਂ ਨੂੰ ਬਹੁਤ ਚਾਅ ਹੁੰਦਾ। ਫਿਰ ਇਹ ਮੇਰੀ ਛੋਟੀ ਭੈਣ ਆ, ਇਹ ਛੁੱਟੀਆਂ ਦੇ ਵਿੱਚ ਮੇਰੇ ਕੋਲ ਗਈ ਤੇ ਮੇਰੇ ਲਈ ਬਹੁਤ ਜ਼ਿਆਦਾ ਸੋਹਣਾ ਸੂਟ ਲੈ ਕੇ ਗਈ। ਤੇ ਜਦੋਂ ਮੈਂ ਪਾਉਂਗੀ ਤੁਹਾਨੂੰ ਦੱਸੂੰਗੀ ਵੀ ਆਹ ਵਾਲਾ ਮੇਰੇ ਮੇਰੇ ਲਈ ਸੂਟ ਲੈ ਕੇ ਆਈ ਸੀਗੀ, ਤੇ ਬਹੁਤ ਵਧੀਆ ਲੱਗਿਆ।
ਠੀਕ ਹੈ,
ਤੇ ਮਜ਼ਾ ਆ ਜਾਂਦਾ ਜਦੋਂ ਕੋਈ ਦੂਜਾ ਚੀਜ਼ ਦਿੰਦਾ ਆਪਣੇ ਪਾਉਣ ਵਾਲੀ ਹੋਵੇ।
thank you.
ਦਿਓ ਤਾਂ ਅਗਲੇ ਨੂੰ ਪਾਉਣ ਵਾਲੀ ਚੀਜ਼ ਦਿਓ, ਅਦਰਵਾਈਜ਼ ਨਾ ਦਿਓ।
ਇੱਕ ਜੀਜੇ ਨੇ ਦਿੱਤਾ ਸੀ,
ਹੈਂ,
ਮੈਂ ਮੈਂ
ਇੱਕ ਜੀਜੇ ਨੇ ਦਿੱਤਾ ਸੀ ਪ੍ਰਮੋਸ਼ਨ ਤੇ।
ਹਾਂ, ਇੱਕ ਪਹਿਲਾਂ ਦਿੱਤਾ ਸੀਗਾ, ਉਹ ਮੇਰੇ ਜੀਜੇ ਨੇ ਦਿੱਤਾ
ਮੈਂ ਤਾਂ ਗਿਫਟ ਲੈ ਕੇ ਨਹੀਂ
ਉਹ ਤਾਂ
ਸੀ ਜਦੋਂ ਪ੍ਰਮੋਟ
ਆਈ ਤੇ
ਜੀਜੇ ਨੇ।
ਹੋਏ ਸੀਗੇ।
ਮੈਂ ਆਖਿਆ ਮੈਂ ਤਾਂ ਪੈਸੇ ਦੇ ਦਿੰਦੀ ਹੁੰਦੀ, ਮੈਂ ਗਿਫਟ ਗੁਫਟ ਘੱਟ ਹੀ ਲੈਂਦੀ ਹੁੰਦੀ ਹਾਂ।
ਹਾਂ,
ਕੀ?
ਕੀ
ਮੈਂ ਤਾਂ ਗਿਫਟ ਲੈ ਕੇ ਨਹੀਂ ਆਈ, ਮੈਂ ਕਿਹਾ ਮੈਂ ਤਾਂ ਪੈਸੇ ਦੇ ਦਿੰਦੀ ਹੁੰਦੀ, ਮੈਂ ਕੁੜੀਆਂ ਨੂੰ ਗਿਫਟ ਨਹੀਂ ਕਦੇ ਦਿੱਤਾ।
ਗਿਫਟ ਨਹੀਂ ਲਿਆਈ, ਤੇਰੇ ਗਿਫਟ ਹੀ ਆ ਸਾਡੇ ਕੋਲੇ ਜਿਹੜੇ
ਚੱਲ, ਉਹ ਤਾਂ ਕੋਈ ਗੱਲ ਨਹੀਂ। ਆਹ ਜਿਹੜੇ ਹੁਣ ਤੱਕ ਇੱਥੇ ਤੱਕ ਪਹੁੰਚੇ ਆ, ਪੜ੍ਹੇ ਆ, ਲਿਖੇ ਆ, ਨੌਕਰੀਆਂ ਕਰਨ ਲੱਗੇ ਆ, ਉਹ ਮਾਂ ਪਿਓ ਦੇ ਗਿਫਟ ਹੀ ਨੇ ਸਾਰੇ।
ਅਹ ਤੇਰੇ ਕਰਕੇ। ਸੱਚੀ ਗੱਲ ਹੈ।
ਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਸਮਾਨ, ਤੇ ਹੁਣ ਇਹਦੇ ਬਦਲੇ ਆਪਾਂ ਨੂੰ ਮਿਲੂਗੀ ਰੋਟੀ। ਉਹ ਪਤਾ ਨਹੀਂ ਹੁਣ ਕਾਹਦੇ ਨਾਲ ਮਿਲੂਗੀ।
ਰੋਟੀ ਅਚਾਰ ਨਾਲ।
ਅਚਾਰ ਤਾਂ ਵੈਸੇ ਐਕਸਟਰਾ ਹੈ, ਉਹ ਕਹਿੰਦੇ ਵੀ ਤੁਸੀਂ ਆਪਦਾ ਅਚਾਰ ਲਿਆਇਓ ਨਾਲ, ਤੇ ਉਹ ਅਸੀਂ ਆਪਦੇ ਕੋਲੇ ਰੱਖੀ ਬੈਠੇ ਆ।
ਅਚਾਰ ਪਰ ਰੱਖੋ ਉਹਨੇ ਕੋਲੇ।
ਤੇ ਰੋਟੀ ਵੇਟ ਕਰਦੇ ਆ, ਹੁਣ ਦੇਖਦੇ ਆ, ਤੁਹਾਨੂੰ ਵੀ ਦਿਖਾਵਾਂਗੇ ਕਾਹਦੇ ਨਾਲ ਮਿਲੂਗੀ।
ਬਸ ਲਿਆ ਰਹੀ ਆ ਮੈਂ।
ਚੱਲ ਲਿਆ, ਖਾ ਕੇ ਦਿਖਾਈਏ।
ਓਕੇ, ਠੀਕ ਹੈ।
ਨਾਲੋਂ ਵਾਈਟ ਦੀ ਸੰਭਾਲ ਔਖੀ।
ਕੀ ਹੈ, ਬਲੈਕ ਵੀ ਮਿਲ ਜੂਗਾ, ਉਹ ਵੀ ਮਿਲ
ਹੂੰ, ਲੈ ਲੈ ਜਿਹੜਾ ਜੱਚ ਰਿਹਾ।
ਅਗਰ ਬਿਲਕੁਲ ਆਰਾਮਦਾਇਕ ਪਾਣਾ ਗ੍ਰੇ ਦੇਖ ਲਓ, ਬਹੁਤ ਜ਼ਿਆਦਾ ਕੰਫਰਟੇਬਲ,
ਹਾਂ, ਬਹੁਤ ਕੰਫਰਟੇਬਲ
ਕਿਹੜਾ?
ਜਿੰਨਾ ਮਰਜ਼ੀ।
ਇਹ ਵਾਲਾ ਹੈ ਜਿਹੜਾ ਉਹ ਇਹ ਨਹੀਂ ਚਾਹੀਦਾ।
ਹਾਂਜੀ, ਕੋਈ ਨਹੀਂ, ਇਹਨਾਂ ਦਾ ਕੋਈ ਨਹੀਂ, ਦਿਖਾ ਦੇਣਾ ਮਾੜਾ ਸਾਈਜ਼
ਫਰਕ ਪੈ ਜਾਂਦਾ ਹੁੰਦਾ।
ਜਿਵੇਂ ਉਹ ਕੱਟ ਵਾਲੇ ਪਏ ਨੇ ਉਦਾਂ ਦੇ।
ਦੇਖੋ ਪਾ, ਉਹ ਚੀਜ਼ ਵੀ ਦੇਖ ਦੇਣਾ।
ਕਲਰ ਤਾਂ ਚਮਕਦਾ ਹੁੰਦੀ ਹੋਇਆ, ਕਲਰ ਦਾ ਫਰਕ ਪੈ ਜਾਂਦਾ ਹੁੰਦਾ।
ਕੰਫਰਟ ਵਾਸਤੇ ਪਾਉਣਾ ਫਿਰ ਸਭ ਤੋਂ ਬੈਸਟ ਹੈ।
ਜਦੋਂ ਪਾਲਿਸ਼ ਕਰਾਂਗੇ ਨਾ ਕੈਮੀਕਲ ਦੀ, ਉਸ ਹੀ ਬਣ ਜਾਣਾ ਇਹ।
ਲਓ ਜੀ, ਰਿਸ਼ਤੇਦਾਰਾਂ ਨੂੰ ਜੁੱਤੀਆਂ ਪਵਾ ਦਈਏ।
ਆਹ ਵਾਲਾ
ਰਿਸ਼ਤੇਦਾਰਾਂ ਨੂੰ ਜੁੱਤੀਆਂ ਪਵਾ ਦਈਏ।
ਇਸ ਕਲਰ ਵੀ ਮਿਲ ਜਾਏਗਾ ਆਪਾਂ ਨੂੰ, ਕੰਫਰਟੇਬਲ ਵੀ ਬਹੁਤ ਰਹੇਗੀ, ਜਿੰਨਾ ਮਰਜ਼ੀ ਰੂਟੀਨ 'ਚ
ਤੁਹਾਨੂੰ ਮਾਮਾ ਕੋਈ ਜੱਚਿਆ?
ਮੈਂ ਤਾਂ ਮੇਰਾ ਜਿਹੜਾ ਇਹ ਆਏ ਮੈਂ ਉਹ ਤਾਂ ਇਸ ਤਰ੍ਹਾਂ ਦੇ ਬੂਟਾਂ ਦਾ ਹੀ।
ਯੂਜ਼ ਕਰੀ ਜਾਓ।
ਅਸੀਂ ਤਾਂ ਬੰਦ ਜੁੱਤੀ ਲੈਣੀ ਹੈ।
ਇਹ ਵੀ ਬਹੁਤ ਕੰਫਰਟੇਬਲ, ਨੈਕਸਟ ਕਲਰ ਵੀ
ਹਾਂ,
ਮੈਂ ਦੇਖੋ ਲੱਭਾਂ ਤੁਹਾਡੇ ਵਾਸਤੇ।
ਮਿਲਦਾ ਹੈ।
ਇਹਨਾਂ ਚ ਰੇਟ ਦਾ ਕਿਹੜਾ
ਕਰਾਉ ਹਾਂਜੀ, ਲਓ।
ਆਹ ਦੇਖਿਓ ਪਾ ਕੇ, ਆਹ ਤੁਹਾਡੇ ਹੁੰਦਾ। ਆਹ ਵੀ ਜੁੱਤੀ ਟਾਈਪ ਦਾ ਸੋਹਣਾ ਹੈ।
ਉਹ
ਇਹ ਨਾਲ ਹੀ
ਹਾਂ, ਸ਼ੇਪ ਜੀ ਤਾਂ ਸੋਹਣੀ ਹੈ, ਪਾ ਕੇ ਦੇਖਿਓ।
ਉਹ ਛੋਟਾ ਜਿਹਾ ਪੈਰ ਹੈ, ਪੈਰ ਤੇ
ਉਹ ਵਾਈਟ ਚਾਹੀਦਾ ਮੈਨੂੰ, ਵਾਈਟ ਚਾਹੀਦਾ, ਵਾਈਟ ਨਹੀਂ।
ਛੋਟਾ ਲੱਗ ਰਿਹਾ।
ਨਹੀਂ ਆ ਤਾਂ ਜਾਂਦਾ।
ਆ ਗਿਆ। ਦੇਖੀ ਨੀਟਾ, ਕਿੰਨੀ ਸੋਹਣੀ ਜੁੱਤੀ ਹੈ।
ਸੋਹਣੀ।
ਹੈ, ਬਹੁਤ
ਹੂੰ,
ਇਹ ਸੋਹਣਾ
ਪਿਆਰੀ ਜੁੱਤੀ ਹੈ, ਸ਼ੇਪ ਜੀ ਬਹੁਤ ਪਿਆਰੀ ਹੈ ਇਹਦੀ, ਕਲਰ ਵੀ ਸੋਹਣਾ ਹੈ, ਸੋਬਰ ਜਿਹਾ ਕਲਰ।
ਉਹ ਬੜਾ ਕੰਫਰਟੇਬਲ ਹੈ,
ਹੋਰ ਲੈਣਾ ਤਾਂ ਲੈ ਲਓ।
ਕੰਫਰਟੇਬਲ
ਹੈ,
ਬਹੁਤ ਜ਼ਿਆਦਾ।
ਰੰਗ ਵੀ ਬਹੁਤ ਸੋਹਣਾ।
ਬਹੁਤ ਸੋਹਣਾ ਲੱਗ ਰਿਹਾ। ਤੂੰ ਤੂੰ ਉਹ ਜਿਹੜੇ ਚੌੜੇ ਜਿਹੇ ਲੈਣੀ ਨਾ, ਉਹਨਾਂ ਨੂੰ ਸੋਹਣਾ ਹੈ। ਕਵਰ ਜਿਹਾ ਵੀ ਹੈ ਨਾਲੇ।
ਬਲੈਕ ਹੀ ਦਿਖਾ ਦੇ।
ਆ ਠੀਕ ਹੈ ਫਿਰ ਬੇਟਾ।
ਮੈਨੂੰ ਤਾਂ ਵਧੀਆ ਲੱਗੀ ਹੈ।
ਹਾਂ, ਕਲਰ ਵੀ ਸੋਹਣਾ ਹੈ ਨਾ,
ਆਪਣਾ ਤਾਂ ਦੇ ਦੇ ਦਿਖਾ
ਹਾਂ ਹਾਂ ਹਾਂ,
ਪ੍ਰਿੰਟ ਚ।
ਦੱਸੋ ਫਿਰ ਕੀ ਕੀ ਹੁੰਦੇ ਦੱਸੋ।
ਬੜਾ ਨਹੀਂ ਆ।
ਦੋ ਲੈ ਲਓ ਅੱਜ, ਆਏ ਤਾਂ ਹੈਗੇ ਹੋ।
ਕਿੰਨੇ ਦਾ ਫਿਰ ਗਾਹਕ ਨੇ ਜਲ
ਹਾਂ, ਦੋ ਤਿੰਨ ਲੈਣ ਦੀ।
ਮੇਰੇ ਨਿਊ ਸਪਾਂਸਰਡ ਹੈ।
ਕੀ ਪੀਣਾ
ਨਹੀਂ ਕੋਈ
ਦੋ, ਤਿੰਨ, ਚਾਰ
ਛੱਡੋ, ਤੁਸੀਂ ਦੱਸੋ ਕੀ ਪੀਣਾ ਹੈ।
ਇੰਨੇ ਕੁ ਤੇ ਨਹੀਂ, ਮੈਂ ਤਾਂ ਸੋਹਣੇ ਚੀਜ਼ ਲਊਂਗੀ।
ਸਮੇਂ ਚੀਜ਼ ਲਾਉਂਗੇ, ਪਹਿਲਾਂ ਜੁੱਤੀਆਂ ਤਾਂ ਲੈ ਲਓ।
ਜਿਹੜੀ ਪਾਉਂਦੀ ਹੁੰਦੀ ਹੈ ਜੀ।
ਹਾਂ, ਮੈਂ ਪਾਉਣੀ ਹੁੰਦੀ ਇਹ ਜਿਹੀਆਂ।
ਨਹੀਂ, ਕੰਫਰਟੇਬਲ ਤਾਂ ਬਹੁਤ ਜ਼ਿਆਦਾ ਹੈ।
ਸੋਹਣੀ ਹੈ, ਅੱਛੀ ਹੈ। ਹੂੰ,
ਹਿਮਾਚਲ ਦੀ ਕੰਮ ਗਿਆ
ਬੜੀ ਫਲੈਟ ਨਹੀਂ ਲੱਗੀ ਜਾਂਦੀ ਜ਼ਿਆਦਾ,
ਤੂੰ ਪਾਉਂਦੀ ਨਹੀਂ ਨਾ ਫਲੈਟ, ਤਾਂ ਕਰਕੇ।
ਥੋੜਾ ਜਿਹਾ ਮੈਨੂੰ ਹੁੰਦਾ ਹੈ ਵੀ ਥੋੜੀ ਜਿਹੀ।
कार्ड्स आएंगे।
ਬੁਲਾਓ, ਲੈ ਲਓ
ਦੇਖੋ, ਚੱਲ ਕੇ ਦੇਖੋ ਮੈਮ, ਤੁਹਾਨੂੰ ਪਤਾ ਲੱਗ ਜਾਏਗਾ ਕੰਫਰਟੇਬਲ।
ਦੋਨੇ।
ਇਹ ਤਾਂ ਮੈਰੂਨ ਜੀ, ਮੈਰੂਨ ਜੀ ਤਾਂ ਮੇਰੇ ਕੋਲ ਹੈਗੀ।
ਮੈਰੂਨ ਤਾਂ ਪਹਿਲਾਂ ਪਾਈ ਹੋਈ ਉਹੀ ਹੈ, ਉਹਦੇ ਨਾਲ ਦੀ ਹੋਈ। ਬਲੈਕ ਦੇਖੋ, ਤੁਸੀਂ ਦੇਖੋ।
ਇਹ ਟੇਢਾ ਮੇਢਾ ਜਿਹਾ ਨਹੀਂ ਲੱਗਦਾ ਪੈਰ ਇਹ।
ਪਤਲਾ ਹੈ, ਪੈਰ ਛੋਟਾ ਨਹੀਂ ਹੈ, ਪਤਲਾ ਹੈ।
ਮਾਡਲ
ਹਾਂ, ਪਤਲੇ ਕਰਕੇ ਨਾ ਉਹ ਥੋੜੀ ਜਿਹੀ ਉਹ
ਮਾਡਲ ਮਾਡਲਿੰਗ।
ਮਾਡਲਿੰਗ ਹੋ ਰਹੀ ਹੈ, ਮਾਡਲਿੰਗ ਹੋ ਰਹੀ ਹੈ।
ਦੇਖੋ, ਇਸ 'ਚ ਕਲਰ ਵੀ ਮਿਲ ਜਾਣਗੇ ਹੋਰ, ਆਹ ਦੇਖੋ, ਆਹ ਡਿਜ਼ਾਈਨ ਵੀ ਮਿਲ ਜਾਏਗਾ, ਇਹ ਵੀ ਤੁਹਾਡੇ ਸਾਈਜ਼ ਦਾ ਹੀ ਹੈ।
ਇਹਨਾਂ ਵਾਸਤੇ ਵੀ ਦਿਖਾ ਦੇ ਮੈਡਮ ਪੇਸ਼ੈਂਟ ਵਗੈਰਾ ਇਹ ਵੀ ਬਹੁਤ ਪੰਤਾਲੀ ਛੱਤੀ ਉਨਤਾਲੀ ਨੰਬਰ ਆਏਗਾ।
ਇਹਦਾ ਕਲਰ ਵੀ ਚੇਂਜ ਹੋਊਗਾ, ਇਹ 'ਚ ਬਲੈਕ ਵੀ ਮਿਲ ਜਾਏਗਾ, ਚੈਰੀ ਵੀ ਮਿਲ ਜਾਏਗਾ।
ਚੈਰੀ ਤਾਂ ਆਲਮੋਸਟ
ਬਿਲਕੁਲ, ਇਹ ਵੀ ਪਾ ਕੇ ਦੇਖੋ।
ਇਹ ਸੋਹਣਾ ਸਕਿਨ ਜਿਹਾ ਵੀ ਸੋਹਣਾ ਹੈ।
ਇਹ ਸਗੋਂ ਜ਼ਿਆਦਾ ਸੋਹਣਾ ਲੱਗਦਾ ਨਾ।
ਹਾਂ, ਸਹੀ ਹੈ, ਇਹ ਗੁੱਡ ਹੈ।
ਹਾਂ ਹਾਂ
ਪਾਸ,
ਚਲੋ ਜੀ, ਇਹ ਠੀਕ ਹੈ। ਇਹ ਕਿੰਨੀ ਕਾਸਟ ਹੈ ਇਹਦੀ?
ਇਹ ਤਾਂ ਹੋ ਗਈ ਪਾਸ।
ਇਹ ਹਜ਼ਾਰ ਰੁਪਏ ਦੀ ਹੈ ਜੀ ਇਹ ਵੀ।
ਲੈ,
ਆਹ ਲਓ, ਸਕਿਨ ਦੇ ਵਿੱਚ ਹੀ ਕਰੀ ਕਾਫੀ ਹੈ।
ਇਹ ਕਿਹੜੀ ਹੈ, ਕਿਹੜੀ ਲਿਬਰਟੀ ਦੀ ਨਹੀਂ ਹੈ?
ਨਹੀਂ ਨਹੀਂ, ਲਿਬਰਟੀ ਦੀ ਨਹੀਂ ਹੈ, ਲਿਬਰਟੀ ਨਾਲੋਂ ਬਹੁਤ ਬੈਟਰ ਕੁਆਲਿਟੀ ਹੈ। ਕੋਈ ਵੀ ਚੀਜ਼ ਲਓ, ਕੁਆਲਿਟੀ ਸੁਪੀਰੀਅਰ ਦਵਾਂਗੇ।
ਲਿਬਰਟੀ ਦਾ ਨਹੀਂ ਆਉਣਾ ਨਹੀਂ ਕੁਛ।
ਲਿਬਰਟੀ ਚ ਹੈ ਕੁਛ
ਲਿਬਰਟੀ ਤਾਂ ਉਹੀ ਓਲਡ ਫੈਸ਼ਨ ਆਉਂਦੇ ਆ ਜੀ, ਹੁਣ ਵਿਕਦੇ ਨਹੀਂ
ਰੱਖਦੇ ਨਹੀਂ।
ਓਲਡ ਫੈਸ਼ਨ ਦਾ ਲਿਬਰਟੀ ਦਾ ਤਾਂ ਨਾਂ ਹੀ ਹੈ, ਲਿਬਰਟੀ ਦਾ ਨਾਮ ਹੀ ਰਹਿ ਗਿਆ ਬਸ।
ਹੁਣ ਵਿਕਦੇ ਨਹੀਂ ਹੈ ਜੀ।
ਅੱਲਾ ਆ ਵੀ ਨਵੀਂ
ਆਹ ਇੱਕ ਇਹ ਦੇਖਣੀ, ਇਹ ਵੀ ਦੇਖ ਲਓ ਟਰਾਈ ਕਰਕੇ, ਇਹ ਵੀ ਸੇਮ ਹੀ ਹੈ, ਬਸ ਡਿਜ਼ਾਈਨ ਦਾ ਫਰਕ ਹੈ ਹਲਕਾ ਜਿਹਾ।
ਉਹ ਜ਼ਿਆਦਾ ਕੰਫਰਟੇਬਲ ਹੈ, ਚੌੜੀ ਜੀ ਹੈ ਨਾ ਉਹਦੇ ਚ, ਇਹਦੇ ਚ ਪੈਰ
ਇਹ ਚ ਪੈਰ ਨਾ ਜਿਹੜੀ ਚੌੜੀ ਹੁੰਦੀ ਹੈ, ਉਹਦੇ ਚ ਪੈਰ ਕੰਫਰਟੇਬਲ ਜਿਹਾ ਰਹਿੰਦਾ ਹੈ, ਚ- ਐਂ ਟਿਕਿਆ ਜਿਹਾ ਰਹਿੰਦਾ ਪੈਰ, ਇਕੱਠਾ ਜਿਹਾ ਨਹੀਂ ਹੁੰਦਾ ਨਾ।
ਉਹ ਪੱਕਾ ਰਹਿੰਦਾ। ਜਿਹੜਾ ਮੂਹਰੇ ਪੰਜਾ ਨਾ ਘੁੱਟਿਆ ਰਹਿੰਦਾ,
ਆ ਬਲੈਕ ਆਓ।
ਹਾਂ,
ਬਾਅਦ ਚ ਪਾਇਆ ਵੀ ਨਹੀਂ ਜਾਂਦੀ ਉਹ।
ਹੂੰ ਹੂੰ। ਲਓ ਜੀ, ਆਪਾਂ ਆ ਗਏ ਸਪੈਕਟਰਾ ਮਾਲ, ਨਵਾਂ ਜਿਹੜਾ ਖੁੱਲਿਆ ਹੈ। ਲਓ ਜੀ, ਅੱਜ ਤੁਹਾਡੀ ਆਊਟਿੰਗ ਕਰਾਉਣੀ ਹੈ ਚੰਗੀ ਤਰ੍ਹਾਂ।
ਇਹਦੀ ਐਂਟਰੀ ਕਿਹੜੇ ਉਹ ਸੱਚ ਸ਼ੀਨੀ ਨੂੰ ਕਹਿ ਤਾਂ ਦੇਣਾ ਸੀਗਾ।
ਕੀ ਉਹਨਾਂ ਨਾਲ ਹੋ ਗਈ ਸੀ ਗੱਲ?
ਅੱਛਾ,
ਆ ਗਿਆ ਸੀ ਫੋਨ ਉਹਨਾਂ ਦਾ।
ਤੇ ਐਂਟਰੀ ਕਿੱਧਰੋਂ ਦੀ ਹੈ?
ਹੈ
ਐਂਟਰੀ ਕਿਹੜੇ ਪਾਸੇ ਤੋਂ?
ਆ ਸੀ ਪੌੜੀਆਂ, ਇੱਥੋਂ ਵੀ ਹੋਊਗੀ।
ਇੱਧਰੋਂ।
ਉਹਦਾ ਫੋਨ ਆ ਗਿਆ ਬੀਬੀ ਦਾ।
ਕੌਣ? ਇਹ ਪਤਾ ਹੀ ਨਹੀਂ ਲੱਗਿਆ ਕਦੋਂ ਬਣਿਆ ਨਾ।
ਇਹ ਉਹ ਜਦੋਂ ਬਣਾਉਂਦੇ ਆ ਨਾ, ਉਦੋਂ ਪਰਦੇ ਜਿਹੇ ਲੱਗੇ ਹੁੰਦੇ ਨੇ ਕਾਫੀ ਦੇਰ ਤੱਕ, ਫਿਰ ਪਤਾ ਨਹੀਂ ਲੱਗਦਾ ਨਾ ਲੋਕਾਂ ਨੂੰ।
ਕਰੋਨਾ ਹੈ।
ਸਪੈਕਟਰਾ ਮਾਲ ਦਾ ਨਾਂ ਤਾਂ ਸਪੈਕਟਰਾ ਹੈ। ਇਹ ਤਾਂ ਕਰੋਮਾ ਦਾ ਇਹਨਾਂ ਦੇ ਆ ਬਣਾਇਆ ਹੋਇਆ ਅੰਦਰ ਟਾਟਾ ਵਾਲਿਆਂ ਦਾ ਉਹ ਹੈ। ਸੋਹਣੀ ਚੀਜ਼ ਹੈ। ਇਧਰਲੇ ਪਾਸੇ ਪੀਵੀਆਰ ਦੇ ਸਾਹਮਣੇ ਹੈ ਬਿਲਕੁਲ। ਚਲੋ ਜੀ, ਆਜੋ ਮਾਮਾ।
ਮਾਲ ਦੇ ਮਾਲ ਦੇ ਸਾਹਮਣੇ ਮਾਲ ਹੈ।
ਹਾਂਜੀ ਹਾਂ, ਚਲੋ ਕੁੜਮਣੀਆਂ ਦੀ ਜੋੜੀ, ਆਜੋ ਜੀ।
ਉਹ ਪੀਵੀਆਰ। ਆ ਜਾਓ ਜੀ ਸੈਰ ਤੇ।
ਇੱਕ ਕੁੜਮਣੀ ਦੂਜੀ ਕੁੜਮਣੀ ਨੂੰ ਫੜ ਕੇ ਚੜਾ ਦੂਗੀ। ਆਈ ਸੀ ਮੈਂ ਕੱਢ ਕੇ
ਯੈਸ।
ਸਬਜ਼ੀ ਦੀ ਆਈ ਸੀ ਮੈਂ ਵੀ ਬਣਾ ਦੀ ਹੈ ਮਟਰ ਤੇ ਮਸ਼ਰੂਮ।
ਅੱਛਾ,
ਹੋਰ ਤਾਂ ਨਹੀਂ ਕੁਛ ਕਰੀ ਤਰੀ ਵਾਲੀ ਸਬਜ਼ੀ ਹੈ।
ਕੱਲ ਨੂੰ।
ਤੇ ਦਾਲ ਖਬਰ ਬਣਾਊਗੀ ਉਹ, ਬਣਾਊਗੀ ਨਹੀਂ ਦਾਲ, ਬਣਾਊਗੀ ਨਹੀਂ ਆਪਣੇ ਆਪ, ਰੋਜ਼ ਹੀ ਬਣਾਊਗੀ।
ਹਾਂ, ਉਹ ਪਤਾ ਨਹੀਂ।
ਚਲ ਕਰ ਦਿੰਦੇ ਆ ਫੋਨ, ਪਾਪਾ ਨੂੰ ਫੋਨ ਕਰ ਦਿੰਦੇ ਆ। ਲਿਓ। ਆਈ ਸ਼ਾਬਾਸ਼। ਹਮ, ਚਲੋ।